ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ ਤੇ ਨਾਲ ਦੀ ਨਾਲ ਇੱਕ ਤਰ੍ਹਾਂ ਦਾ ਵਿਸ਼ਲੇਸ਼ਣ ਤੇ ਜੋ ਰਿਪੋਰਟ ਜੋ ਇਸ ਸਾਲ ਝੋਨੇ ਦੇ ਉੱਪਰ ਜਾਂ ਬਾਸਮਤੀ ਦੇ ਉੱਪਰ ਖਾਸ ਤੌਰ ਤੇ ਇਸ ਸਾਲ ਕਿਵੇਂ ਦਾ ਰਿਹਾ। ਸੋ ਕਾਫੀ ਜ਼ਿਆਦਾ ਉਮੀਦ ਕਿਸਾਨਾਂ ਨੇ ਬਾਸਮਤੀ ਤੋਂ ਲਾਈ ਹੋਈ ਸੀ ਤੇ ਕਿਸਾਨਾਂ ਨੇ ਮਹਿੰਗੀ ਜ਼ਮੀਨ ਮੋਟੇ ਠੇਕੇ ਤੇ ਲੈ ਕੇ ਬਾਸਮਤੀ ਦਾ ਜੋ ਸਟੋਰ ਵੀ ਇਸ ਸਾਲ ਕੀਤਾ, ਪਰ ਬਾਸਮਤੀ ਉਹਨਾਂ ਦੀ ਉਮੀਦਾਂ ਤੇ ਖਰੀ ਨਹੀਂ ਉਤਰੀ। ਜੋ ਰੇਟ ਦੀ ਉਮੀਦ, ਜੇ ਆਪਾਂ ਚੌਦਾਂ ਸੌ ਇੱਕ ਦੀ ਗੱਲ ਕਰੀਏ, ਚਾਰ ਹਜ਼ਾਰ ਪਾਰ ਦੀ ਉਮੀਦ ਕਿਸਾਨਾਂ ਨੇ ਲਾਈ ਹੋਈ ਸੀ ਤੇ ਇਸੇ ਹਿਸਾਬ ਨਾਲ ਹੀ ਉਹਨਾਂ ਨੇ ਠੇਕੇ ਤੇ ਜ਼ਮੀਨ ਲਈ ਹੋਈ ਸੀ। ਜਿਵੇਂ ਪਿਛਲੇ ਸਾਲ ਆਪਾਂ ਜਾਣਦੇ ਹਾਂ ਜੋ ਰੇਟ ਬਿਆਲੀ ਸੌ ਤੋਂ ਪੰਜ ਹਜ਼ਾਰ ਨੂੰ ਵੀ ਹੱਥ ਮਾਰਿਆ ਸੀ ਰੇਟ ਨੇ, ਪਰ ਉਸ ਹਿਸਾਬ ਦੇ ਰੇਟ ਦੇ ਪਿਛਲੇ ਸਾਲ ਦੇ ਉੱਚੇ ਰੇਟਾਂ ਦੇ ਹਿਸਾਬ ਨਾਲ ਜ਼ਮੀਨਾਂ ਕਿਸਾਨ ਵੀਰਾਂ ਨੇ ਪਚੱਤਰ ਹਜ਼ਾਰ ਤੋਂ ਲੈ ਕੇ ਨੱਬੇ ਬਾਨਵੇਂ ਤੱਕ ਵੀ ਜੋ ਕਿਸਾਨ ਵੀਰਾਂ ਨੇ ਠੇਕੇ ਤੇ ਜ਼ਮੀਨਾਂ ਰੱਖੀਆਂ, ਪਰ ਉਹਦਾ ਮੁੱਲ ਇਸ ਸਾਲ ਉਹਨਾਂ ਨੂੰ ਮਿਲਿਆ ਨਹੀਂ। ਕਿਤੇ ਨਾ ਕਿਤੇ ਮੌਸਮ ਦੀ ਮਾਰ ਤੇ ਨਾਲ ਰੇਟ ਦਾ ਕਾਫੀ ਵੱਡਾ ਜੋ ਫਰਕ ਇਸ ਸਾਲ ਬਾਸਮਤੀ ਦੇ ਉੱਪਰ ਪਿਆ ਤੇ ਕੁੱਲ ਮਿਲਾ ਕੇ ਬਾਸਮਤੀ ਇਸ ਸਾਲ ਘਾਟੇ ਦਾ ਸੌਦਾ ਰਹੀ ਹੈ। ਰੇਟ ਦੀ ਗੱਲ ਕਰੀਏ ਤਾਂ ਇਕੱਤੀ ਸੌ, ਸਾਢੇ ਇਕੱਤੀ ਸੌ, ਬੱਤੀ ਸੌ ਰੁਪਏ ਪ੍ਰਤੀ ਕੁਆਂਟਲ ਚੌਦਾਂ ਸੌ ਇੱਕ ਦੀ ਆਪਾਂ ਗੱਲ ਕਰ ਰਹੇ ਹਾਂ। ਵਿੱਚੋਂ ਜੀ ਰੇਟ ਛੱਤੀ ਸੌ ਪੰਜਾਹ ਤੱਕ ਵੀ ਗਿਆ ਸੀ ਇੱਕ ਦੋ ਦਿਨ, ਪਰ ਐਵਰੇਜ ਰੇਟ ਇੱਥੋਂ ਤੱਕ ਹੀ ਰਿਹਾ ਤੇ ਕਾਫੀ ਕਿਸਾਨ ਵੀਰਾਂ ਨੇ ਲਾਸਟ ਤੱਕ, ਹੁਣ ਤੱਕ ਵੀ ਜੋ ਕਿਸਾਨ ਵੀਰਾਂ ਨੇ ਬਾਸਮਤੀ ਸਟੋਰ ਕੀਤੀ ਹੋਈ ਸੀ, ਇੱਕ ਤਾਂ ਸਟੋਰ ਕਰਦੇ ਹਾਂ ਉਹਦਾ ਦਸ ਪਰਸੈਂਟ ਜੋ ਝਾੜ ਉੱਦਾਂ ਹੀ ਘੱਟ ਜਾਂਦਾ ਤੇ ਹੁਣ ਲਾਸਟ 'ਚ ਆ ਕੇ ਰੇਟ 'ਚ ਕੋਈ ਫਰਕ ਨਹੀਂ ਪਿਆ ਤੇ ਉਹਦੇ ਉੱਪਰ ਜੋ ਰੱਖਣ ਦਾ ਖਰਚਾ ਵੀ ਪੈ ਗਿਆ ਤੇ ਕੁੱਲ ਮਿਲਾ ਕੇ ਇੱਕ ਤਾਂ ਹਿਸਾਬ ਦਾ ਬਿਲਕੁਲ ਘਾਟੇ ਵਾਲਾ ਸੌਦਾ ਇਹ ਹੋ ਰਿਹਾ। ਸ਼ੈਲਰ ਵੀ ਹੁਣ ਬੰਦ ਹੋ ਰਹੇ ਨੇ ਤੇ ਕਾਫੀ ਜੋ ਕਿਸਾਨ ਵੀਰਾਂ ਨੇ ਜਿਨ੍ਹਾਂ ਨੇ ਅਜੇ ਵੀ ਬਾਸਮਤੀ ਰੱਖੀ ਹੋਈ ਹੈ, ਉਹਨਾਂ ਨੂੰ ਉਹ ਵੇਚਣ 'ਚ ਵੀ ਕਾਫੀ ਦਿੱਕਤ ਆ ਰਹੀ ਹੈ। ਸੋ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਅਗਲੇ ਸਾਲ ਜੇ ਤੁਸੀਂ ਠੇਕੇ ਲੈਣ ਦੀ ਸੋਚ ਰਹੇ ਹੋ, ਰੇਟ ਆਪਾਂ ਜਿਸ ਸਾਲ ਵਧੀਆ ਹੁੰਦਾ ਉਸ ਸਾਲ ਰੇਟ ਆਪਾਂ ਕਾਫੀ ਉੱਪਰ ਲੈ ਜਾਂਦੇ ਹਾਂ। ਫਿਰ ਜਦੋਂ ਮੌਸਮ ਦੀ ਮਾਰ ਜਾਂ ਰੇਟ ਦੀ ਮਾਰ ਆਉਂਦੀ ਹੈ ਤਾਂ ਰੇਟ ਘਟਾਉਣਾ ਤਾਂ ਦੂਰ ਦੀ ਗੱਲ ਹੈ, ਉਸੇ ਰੇਟ 'ਤੇ ਹੀ ਕੁਛ ਨਾ ਕੁਛ ਪਲੱਸ ਕਰਕੇ ਜੋ ਅਗਲਾ ਜ਼ਿਮੀਂਦਾਰ ਠੇਕੇ ਦੇਣ ਵਾਲਾ ਹੈ ਉਹ ਦਿੰਦਾ। ਰੇਟ ਬਹੁਤ ਔਖਾ ਘਟਦਾ ਠੇਕੇ ਵਾਲੀ ਜ਼ਮੀਨ ਦਾ। ਸੋ ਆਪਦਾ ਸੋਚ ਵਿਚਾਰ ਕੇ ਸਾਰਾ ਮੌਸਮ ਦੇ ਫੈਕਟਰ, ਰੇਟ ਦੇ ਫੈਕਟਰ ਤੇ ਹੋਰ ਜੋ ਕਾਫੀ ਇਨਪੁਟ ਨੇ, ਬੀਜਾਂ, ਖਾਦਾਂ, ਸਪਰੇਆਂ ਸਭ ਕੁਛ ਮਹਿੰਗੀਆਂ ਹੋ ਰਹੀਆਂ ਤੇ ਰੇਟ ਉਹਨਾਂ ਕਿਸਾਨ ਨੂੰ ਨਹੀਂ ਮਿਲ ਰਿਹਾ। ਕਾਫੀ ਜੋ ਕਿਸਾਨ ਵੀਰ ਮੂੰਹ ਵੀ ਮੋੜਦੇ ਜਾ ਰਹੇ ਆ ਠੇਕੇ ਵਾਲੀ ਜ਼ਮੀਨ ਤੋਂ। ਸੋ ਆਪਦਾ ਸੋਚ ਵਿਚਾਰ ਕੇ ਕਾਫੀ ਉੱਚੇ ਉੱਚੇ ਰੇਟਾਂ 'ਚ ਜ਼ਮੀਨ ਠੇਕੇ ਲੈ ਕੇ ਐਵੇਂ ਧੱਕੇ ਦਾ ਰਿਸਕ ਕਿਸਾਨ ਵੀਰ ਨਾ ਲੈਣ, ਆਪਦਾ ਸੋਚ ਵਿਚਾਰ ਕੇ ਅੱਗੇ ਠੇਕੇ 'ਤੇ ਜ਼ਮੀਨ ਰੱਖਣ ਤੇ ਰੇਟ ਦਾ ਕੋਈ ਪਤਾ ਨਹੀਂ, ਇੱਕ ਸਾਲ ਮੰਦੀ ਦੀ ਮਾਰ ਜ਼ਿਮੀਂਦਾਰਾਂ ਨੂੰ ਵੀ ਪੈਂਦੀ ਹੈ, ਵਪਾਰੀ ਵੀਰਾਂ ਨੂੰ ਵੀ ਪੈਂਦੀ ਹੈ। ਸੋ ਆਪਦਾ ਸੋਚ ਸਮਝ ਕੇ ਅਗਲੇ ਸਾਲ ਲਈ ਉਹ ਠੇਕੇ ਤੇ ਜ਼ਮੀਨ ਲੈਣ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀ ਦੇ ਰੇਟ ਚੱਲ ਰਹੇ ਨੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਟੋਹਾਣਾ ਮੰਡੀ ਦੀ। ਇੱਥੇ ਅਠਾਰਾਂ ਪਚਾਸੀ ਹੱਥ ਵਾਲਾ ਤੇਤੀ ਸੌ ਪੰਦਰਾਂ ਰੁਪਏ, ਚੌਦਾਂ ਸੌ ਇੱਕ ਕੰਬਾਈਨ ਵਾਲਾ ਇਕੱਤੀ ਸੌ ਤੀਹ ਰੁਪਏ, ਅਠਾਰਾਂ ਪਚਾਸੀ ਕੰਬਾਈਨ ਵਾਲਾ ਇਕੱਤੀ ਸੌ ਸੱਠ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਇਕੱਤੀ ਸੌ ਦਸ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਰਤੀਆ ਮੰਡੀ ਚੌਦਾਂ ਸੌ ਇੱਕ ਇਕੱਤੀ ਸੌ ਇੱਕੀ ਰੁਪਏ, ਨਰਵਾਣਾ ਮੰਡੀ ਸਤਾਰਾਂ ਅਠਾਰਾਂ ਬੱਤੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਸਤਾਈ ਸੌ ਪੰਜਾਹ ਰੁਪਏ, ਨਰੇਲਾ ਮੰਡੀ ਸਤਾਰਾਂ ਅਠਾਰਾਂ ਤਿੰਨ ਹਜ਼ਾਰ ਰੁਪਏ, ਪੰਦਰਾਂ ਸੌ ਨੌ ਛੱਬੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰਿਹਾ। ਕੈਥਲ ਮੰਡੀ ਅਠਾਰਾਂ ਪਚਾਸੀ ਹੱਥ ਵਾਲਾ ਤੇਤੀ ਸੌ ਪੈਂਤੀ ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸਰਸਾ ਮੰਡੀ ਦੀ। ਇੱਥੇ ਚੌਦਾਂ ਸੌ ਇੱਕ ਜੋ ਕੰਬਾਈਨ ਵਾਲਾ ਇਕੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਲੱਗਿਆ, ਹੱਥ ਵਾਲਾ ਬੱਤੀ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਬੂੰਦੀ ਮੰਡੀ ਸਤਾਰਾਂ ਅਠਾਰਾਂ ਉਨੱਤੀ ਸੌ ਅੱਸੀ ਰੁਪਏ, ਅਠਾਰਾਂ ਪਚਾਸੀ ਅਠਾਈ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਪੱਚੀ ਸੌ ਅੱਸੀ ਰੁਪਏ, ਪੰਦਰਾਂ ਸੌ ਨੌ ਛੱਬੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰਿਹਾ। ਗੋਹਾਣਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਬਿਆਲੀ ਸੌ ਬਾਹਠ ਰੁਪਏ, ਸਤਾਰਾਂ ਅਠਾਰਾਂ ਤੇਤੀ ਸੌ ਚੌਂਤੀ ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਮੋਠ ਮੰਡੀ ਦੀ। ਇੱਥੇ ਸਤਾਰਾਂ ਅਠਾਰਾਂ ਉਨੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰਿਹਾ। ਕੋਟਾ ਮੰਡੀ ਸਤਾਰਾਂ ਅਠਾਰਾਂ ਕੰਬਾਈਨ ਵਾਲਾ ਤਿੰਨ ਹਜ਼ਾਰ ਰੁਪਏ, ਅਠਾਰਾਂ ਪਚਾਸੀ ਉਨੱਤੀ ਸੌ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਪੱਚੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰਿਹਾ। ਸੋਨੀਪਤ ਮੰਡੀ ਗਿਆਰਾਂ ਇੱਕੀ ਇਕਤਾਲੀ ਸੌ ਇੱਕ ਰੁਪਏ, ਸਤਾਰਾਂ ਅਠਾਰਾਂ ਬੱਤੀ ਸੌ ਰੁਪਏ। ਫਤਿਹਾਬਾਦ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਅਠੱਤੀ ਸੌ ਪੱਚੀ ਰੁਪਏ, ਅਠਾਰਾਂ ਪਚਾਸੀ ਹੱਥ ਵਾਲਾ ਚੌਂਤੀ ਸੌ ਪੱਚੀ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਬੱਤੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਅਠਾਈ ਸੌ ਸੱਤਰ ਰੁਪਏ, ਅਠਾਰਾਂ ਸੰਤਾਲੀ ਪੱਚੀ ਸੌ ਤੀਹ ਰੁਪਏ, ਚੌਦਾਂ ਸੌ ਇੱਕ ਇਕੱਤੀ ਸੌ ਪੈਂਤੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਬਰਵਾਲਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਇਕਤਾਲੀ ਸੌ ਗਿਆਰਾਂ ਰੁਪਏ, ਸਤਾਰਾਂ ਅਠਾਰਾਂ ਬੱਤੀ ਸੌ ਇੱਕੀ ਰੁਪਏ, ਅਠਾਰਾਂ ਪਚਾਸੀ ਬੱਤੀ ਸੌ ਇਕਿਆਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰਿਹਾ। ਜੁਲਾਣਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਬਿਆਲੀ ਸੌ ਰੁਪਏ, ਸਤਾਰਾਂ ਅਠਾਰਾਂ ਬੱਤੀ ਸੌ ਪੰਜਾਹ ਰੁਪਏ, ਅਠਾਰਾਂ ਪਚਾਸੀ ਚੌਂਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ, ਤੇ ਇਸ ਦੇ ਨਾਲ ਨਾਲ ਇਹੀ ਅਪੀਲ ਹੈ ਕਿਸਾਨ ਵੀਰਾਂ ਨੂੰ ਕਿ ਇੱਕ ਸਾਲ ਦੀ ਤੇਜ਼ੀ ਦੇਖ ਕੇ ਅੱਗੇ ਆਪਦਾ ਠੇਕੇ ਦੀ ਜ਼ਮੀਨ ਦਾ ਹਿਸਾਬ ਜ਼ਰੂਰ ਲਾ ਲਿਓ। ਰੇਟ ਇਸ ਸਾਲ ਕਾਫੀ ਕਿਸਾਨਾਂ ਨੂੰ ਤਕੜਾ ਲੱਗਿਆ, ਜਿਨ੍ਹਾਂ ਨੇ ਕਾਫੀ ਮੋਟੇ ਸਕੇਲ 'ਤੇ ਠੇਕੇ ਲੈ ਰੱਖੇ ਸੀ ਜਾਂ ਛੋਟੇ ਮੋਟੇ ਪੰਜ ਸੱਤ ਕਿੱਲੇ ਨਾਲ ਲੈ ਲੈਂਦੇ ਸੀ। ਕਾਫੀ ਜ਼ਿਆਦਾ ਰਗੜਾ ਇਸ ਵੱਲੋਂ ਰੇਟ ਵੱਲੋਂ ਵੀ ਲੱਗਿਆ ਅਤੇ ਵੇਟ ਵੱਲੋਂ ਵੀ ਲੱਗਿਆ। ਸੋ ਅਗਲੇ ਸਾਲ ਜਿਹੜੇ ਠੇਕੇ ਦੇਣ ਵਾਲੇ ਨੇ ਉਹਨਾਂ ਨੂੰ ਵੀ ਇੱਕ ਗੁਜ਼ਾਰਿਸ਼ ਜਾਂ ਅਪੀਲ ਹੈ ਕਿ ਥੋੜ੍ਹਾ ਰੇਟ ਇਸ ਸਾਲ ਘਟਾ ਕੇ ਕਿਸਾਨ ਵੀਰਾਂ ਨੂੰ ਦਿਓ, ਕਿਉਂਕਿ ਘਾਟਾ ਉਹਨਾਂ ਨੂੰ ਇਸ ਸਾਲ ਕਾਫੀ ਪਿਆ। ਸੋ ਰਲ ਮਿਲ ਕੇ, ਕਿਉਂ ਖੇਤੀ ਦਾ ਧੰਦਾ ਕਿਸੇ ਸਾਲ ਵਾਧਾ, ਕਿਸੇ ਸਾਲ ਘਾਟਾ, ਸੋ ਰਲ ਮਿਲ ਕੇ ਥੋੜ੍ਹਾ ਕੋਆਪਰੇਟ ਕਰਕੇ ਕਿਸਾਨ ਵੀਰਾਂ ਨੂੰ ਅੱਗੇ ਠੇਕੇ 'ਤੇ ਜ਼ਮੀਨ ਲਓ ਅਤੇ ਦਿਓ। ਸੋ ਕਿਸਾਨ ਵੀਰੋ, ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਅਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।